ਗੰਦ ਪਾਉਣਾ ਪੰਜਾਬ ਦੇ, ਰੱਜ ਕੇ ਗੰਦ ਪਾ ਰਹੇ ਨੇ ਇਹ। ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਮਾਹੌਲ ਨੂੰ ਇਹ ਖਰਾਬ ਕਰਦੇ ਨੇ ਜਿਹੜੇ ਤੁਰੇ ਫਿਰਦੇ ਨੇ ਇਹ ਸਾਰੇ ਲੋਕ। ਆਪਣੇ ਰਸੂਲਪੁਰੀ ਆ, ਦਲਾਲ ਆ, ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਉਹ ਆਰ ਐਸ ਐਸ ਦਾ ਕੁੱਤਾ ਦੱਲਾ ਗਾ ਉਹ। ਇਹ ਜਿਹੜੇ ਬੂਟੇ ਵਰਗੇ, ਰਸੂਲਪੁਰੀ ਵਰਗੇ, ਹੋਰ ਪੰਜ ਚਾਰ ਹੈਗੇ ਨੇ, ਇਹ ਸਾਰੇ ਲੰਡੂ ਬੰਦੇ ਨੇ। ਜਿਨ੍ਹਾਂ ਨੇ ਗੰਦ ਪਾਇਆ ਉਹ ਬਖਸ਼ੇ ਨਹੀਂ ਜਾਣਗੇ। ਤੇ ਸਿੰਘਾਂ ਨੇ ਸੋਧਾ ਲਾਤਾ, ਕੋਈ ਗੱਲ ਨਹੀਂ, ਉਹ ਸਜ਼ਾ ਭੁਗਤ ਲੈਣਗੇ, ਇਹਨਾਂ ਦਾ ਕੀ ਢਿੱਡ ਦੁਖਦਾ ਗਾ। ਤੁਸੀਂ ਕਹਿਣਾ ਪਿਆਰ ਨਾਲ ਸਮਝਾ ਲੈਂਦੇ, ਹੁਣ ਵੀ ਬਹੁਤ ਸਾਰੇ ਬਲੌਗਰ ਨੇ, ਉਹਨਾਂ ਨੂੰ ਤੁਸੀਂ ਜਾ ਕੇ ਸਮਝਾ ਲਓ। ਚਾਹੇ ਹਿੰਦੂ ਆ ਉਹ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਉਹ ਪੰਜਾਬ ਸਿੱਖ ਆ, ਉਹ ਕਦੇ ਵੀ ਇਹ ਬਰਦਾਸ਼ਤ ਨਹੀਂ ਕਰੂਗਾ ਵੀ ਇੱਥੇ ਲੱਚਰਤਾ ਫੈਲੇ, ਇੱਥੇ ਅਸ਼ਲੀਲਤਾ ਫੈਲੇ ਘਰ ਘਰ ਦੇ ਵਿੱਚ। ਅਸੀਂ ਤਾਂ ਨਹੀਂ ਕਿਸੇ ਨੂੰ ਮਾਰਦੇ, ਅਸੀਂ ਕਾਨੂੰਨੀ ਤੌਰ ਤੇ ਇਹਨਾਂ ਦੇ ਜਿਨ੍ਹਾਂ ਦੇ ਸਾਰੇ ਚੈਨਲ ਨੇ ਹੁਣ ਤਕੜੇ ਹੋ ਜਾਣ, ਇਹ ਦਸ ਦਿਨਾਂ ਦੇ ਵਿੱਚ ਰਿਹਾਟ ਕਢਾ ਦਿਆਂਗੇ ਇਹਨਾਂ ਦੇ। ਹੁਣ ਤੱਕ ਇਹਨਾਂ ਨੇ ਲੱਚਰਤਾ ਹੀ ਫੈਲਾਈ ਆ, ਅਸ਼ਲੀਲਤਾ ਹੀ ਫੈਲਾਈ ਆ ਮੀਕੇ ਵਰਗਿਆਂ ਨੇ, ਇਹ ਵੀ ਗੰਦ ਦਾ ਟੋਕਰਾ ਹੀ ਨੇ।
ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਬੀਤੇ ਕੁਝ ਦਿਨ ਪਹਿਲਾਂ ਤੋਂ ਇੱਕ ਮੁੱਦੇ ਨੇ ਕਾਫੀ ਜਿਹੜੀ ਤੇਜ਼ੀ ਫੜੀ ਹੋਈ ਹੈ ਪੰਜਾਬ ਦੇ ਵਿੱਚ। ਕੰਚਨ ਕੁਮਾਰੀ ਤੋਂ Kamal kaur ਭਾਬੀ ਬਣੀ ਇੱਕ ਔਰਤ ਦੇ ਵੱਲੋਂ ਬਹੁਤ ਸਾਰਾ ਗੰਦ ਹੈ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਹੋਇਆ ਸੀ। ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਸਾਡੇ ਬੱਚੇ ਨੇ ਜਿਹੜੇ ਸੋਸ਼ਲ ਮੀਡੀਆ ਨੂੰ ਦੇਖਦੇ ਨੇ, ਬਹੁਤ ਸਾਰੇ ਪਲੇਟਫਾਰਮਾਂ ਤੇ ਆਪਣੇ ਆਪਣੇ ਅਕਾਊਂਟ ਬਣਾਏ ਹੁੰਦੇ ਨੇ। ਛੋਟੇ ਛੋਟੇ ਬੱਚਿਆਂ ਦੇ ਉੱਪਰ ਜਿਹੜਾ ਬਹੁਤ ਹੀ ਮਾੜਾ ਪ੍ਰਭਾਵ ਪੈ ਰਿਹਾ ਸੀ। ਤਾਂ ਸਿੰਘਾਂ ਦੇ ਵੱਲੋਂ ਬਹੁਤ ਵਾਰੀ Kamal kaur ਭਾਬੀ ਨੂੰ ਸਮਝਾਇਆ ਗਿਆ, ਪਰ ਜਦੋਂ ਨਹੀਂ ਸਮਝੀ ਤਾਂ ਉਸ ਨੂੰ ਜਿਹੜਾ ਪੱਕੀ ਹੀ ਨੀਂਦ ਹੈ ਸਿੰਘਾਂ ਦੇ ਵੱਲੋਂ ਸੁਲਾ ਦਿੱਤਾ ਗਿਆ, ਜਿਸ ਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਲਈ ਗਈ ਇੱਕ ਵੀਡੀਓ ਪਾ ਕੇ। ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਹੋਣਾ ਦੇ ਜਿਹੜੇ ਦੋ ਸਾਥੀ ਨੇ, ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਹੋਣੀ ਪੰਜਾਬ ਦੇ ਵਿੱਚੋਂ ਦੁਬਈ ਨੂੰ ਜਿਹੜਾ ਉਹਨਾਂ ਦੇ ਵੱਲੋਂ ਚਾਲੇ ਪਾ ਦਿੱਤੇ ਗਏ ਨੇ। ਇਸ ਗੱਲ ਦਾ ਜਿਹੜਾ ਜ਼ਿਕਰ ਹੈ ਇਹ ਪੰਜਾਬ ਪੁਲਿਸ ਦੇ ਵੱਲੋਂ ਖੁਦ ਹੀ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹ ਦੁਬਈ ਨੂੰ ਚਲੇ ਗਏ ਨੇ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਲਈ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਵਿਦਵਾਨ ਬਣਦੇ ਨੇ, ਪਰ ਜਦੋਂ ਕਿਤੇ ਖੜਨ ਦਾ ਵਕਤ ਹੁੰਦਾ ਜਾਂ ਕਿਸੇ ਨੂੰ ਸਮਝਾਉਣ ਦਾ ਵਕਤ ਹੁੰਦਾ, ਉਦੋਂ ਤਾਂ ਉਹਨਾਂ ਲੋਕਾਂ ਦੀ ਹਿੰਮਤ ਨਹੀਂ ਪੈਂਦੀ। ਪਰ ਜਦੋਂ ਸਾਰਾ ਹੀ ਭਾਣਾ ਵਰਤ ਜਾਂਦਾ ਹੈ, ਬਾਅਦ ਵਿੱਚ ਸਮਝਾਉਣ ਵਾਲਾ ਸਮਝਾ ਜਾਂਦਾ ਹੈ ਤੇ ਇਹ ਜਿਹੜਾ ਉਹ ਲੋਕ ਨੇ ਬਾਅਦ ਵਿੱਚ ਫਿਰ ਗੱਲਾਂ ਜਿਹੜੀਆਂ ਵੱਡੀਆਂ ਕਰਕੇ ਦੱਸਦੇ ਨੇ। ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜਾ ਚਿੱਕੜ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਪਰਿਵਾਰ ਲਈ ਗਲਤ ਬੋਲਿਆ ਜਾ ਰਿਹਾ। ਤਾਂ ਕਾਫੀ ਸਾਰੀਆਂ ਵੀਡੀਓਜ਼ ਹੈ ਵਾਇਰਲ ਹੋ ਰਹੀਆਂ ਨੇ। ਇਸ ਮੁੱਦੇ ਤੇ ਸਾਰੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਬਾਬਾ Raja Raj Singh ji, ਜਿਹੜੇ ਕਿ ਅਕਸਰ ਹੀ ਇਹ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ ਤੇ ਬੜੀ ਹੀ ਬੇਬਾਕੀ ਨਾਲ ਗੱਲਬਾਤ ਕਰਦੇ ਨੇ। ਆਓ ਸਭ ਤੋਂ ਪਹਿਲਾਂ ਬਾਬਾ ਜੀ ਦਾ ਸਵਾਗਤ ਕਰ ਲੈਂਦੇ ਹਾਂ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਇਹ ਜਿਹੜੇ ਸੋਧਾ ਲਾਇਆ ਗਿਆ, ਆਪਾਂ ਫੌਜਾਂ ਦੀ ਭਾਸ਼ਾ ਦੇ ਵਿੱਚ ਸੋਧਾ ਕਹਿੰਦੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਨੂੰ ਬਹੁਤ ਪਹਿਲਾਂ ਜਿਹੜਾ ਸਮਝਾਇਆ, ਪਰ ਜਦੋਂ ਇਹ ਨਹੀਂ ਸਮਝੀ, ਪਾਣੀ ਜਿਹੜਾ ਸਿਰ ਤੋਂ ਲੰਘ ਗਿਆ ਸੀ, ਫਿਰ ਅਸੀਂ ਇਸ ਨੂੰ ਆਪਣੇ ਤਰੀਕੇ ਦੇ ਨਾਲ ਸਮਝਾਇਆ ਗਿਆ। ਉਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਪਾਈ ਗਈ ਤਾਂ ਉਹਨਾਂ ਦੇ ਉੱਪਰ ਪਰਚਾ ਵੀ ਕੱਟ ਹੋ ਗਿਆ, ਉਹਨਾਂ ਦੇ ਦੋ ਸਾਥੀਆਂ ਨੂੰ ਅਰੈਸਟ ਵੀ ਕੀਤਾ। ਤਾਂ ਬਾਅਦ ਵਿੱਚ ਬਹੁਤ ਸਾਰੇ ਵਿਦਵਾਨਾਂ ਦੇ ਵੱਲੋਂ ਜਿਹੜੀ ਹੈ ਟਿੱਪਣੀਆਂ ਕਰਨੀਆਂ ਸ਼ੁਰੂ ਕੀਤੀਆਂ ਭਾਈ ਮਹਿਰੋਂ ਹੁਣਾਂ ਦੇ ਲਈ ਤੇ ਉਹਨਾਂ ਦੇ ਪਰਿਵਾਰ ਦੇ ਲਈ। ਤਾਂ ਹੁਣ ਕਾਫੀ ਸਾਰੀਆਂ ਵੀਡੀਓਜ਼ ਹੈ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਪਹਿਲਾਂ ਤਾਂ ਮੈਂ ਗੱਲ ਗੁਰਸਿਮਰਨ ਮੰਡ ਦੀ ਹੀ ਕਰ ਲੈਣਾ, ਜਿਹੜੀ ਕਿ ਅੱਜ ਉਹ ਦੀਪਿਕਾ ਲੁਥਰਾ ਜਿਹੜੀ ਕੁੜੀ ਹੈ, ਪਹਿਲਾਂ ਜਿਨ੍ਹਾਂ ਨੂੰ ਭਾਈ ਮਹਿਰੋਂ ਹੁਣਾਂ ਦੇ ਵੱਲੋਂ ਸਮਝਾਇਆ ਗਿਆ ਸੀ, ਉਹ ਕੁੜੀ ਸਮਝੀ ਵੀ ਸੀ, ਗਲਤੀ ਵੀ ਮੰਨੀ ਗਈ ਸੀ ਉਹਦੇ ਵੱਲੋਂ, ਪਰ ਜਦੋਂ ਗੁਰਸਿਮਰਨ ਮੰਡ ਉਹਨਾਂ ਦੇ ਘਰੇ ਜਾਂਦਾ ਅੰਮ੍ਰਿਤਸਰ ਤਾਂ ਉਹਨਾਂ ਦੇ ਘਰਦਿਆਂ ਦੇ ਵੱਲੋਂ ਕਾਲ ਨਹੀਂ ਚੱਕੀ ਜਾਂਦੀ। ਤਾਂ ਕੱਲ ਗੁਰਸਿਮਰਨ ਮੰਡ ਦੇ ਵੱਲੋਂ ਬਹੁਤ ਸਾਰਾ ਜਿਹੜਾ ਚਿੱਕੜ ਹੈ ਉਹ ਉਛਾਲਿਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਦੇ ਪਰਿਵਾਰ ਦੇ ਲਈ ਵੀ ਬਹੁਤ ਸਾਰੀ ਜਿਹੜੀ ਹੈ ਮਾੜੀ ਸ਼ਬਦਾਵਲੀ ਬੋਲੀ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਮਾਮਲੇ ਨੂੰ?
ਦੇਖੋ, ਜੋ ਸਿੰਘਾਂ ਨੇ ਸੋਧਾ ਲਾਇਆ ਠੀਕ ਆ, ਕਾਨੂੰਨ ਦੇ ਮੁਤਾਬਕ ਗਲਤ ਹੋ ਸਕਦਾ, ਪਰ ਸਿੰਘਾਂ ਦੇ ਮੁਤਾਬਕ ਉਹ ਠੀਕ ਆ। ਦੇਖੋ, ਪੰਜਾਬ ਦਾ ਜਿਹੜਾ ਸਮ ਮਾਹੌਲ ਆ, ਇਹ ਇੱਕ ਨਵਾਂ ਨਰੋਆ, ਸਾਡਾ ਸੱਭਿਆਚਾਰ, ਸਾਡਾ ਕਲਚਰ, ਜਿਹੜਾ ਕੋਈ ਇਹਨੂੰ ਗੰਧਲਾ ਕਰੂਗਾ ਉਹ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਆ ਕੇ ਬਾਹਰੋਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ, ਇੱਥੇ ਦੇ ਅਣਖੀ ਲੋਕ ਨੇ, ਗੈਰਤਮੰਦ ਨੇ, ਉਹ ਇਹ ਕੁਛ ਜਰਦੇ ਨਹੀਂ ਹੈਗੇ। ਅਸ਼ਲੀਲਤਾ ਨੂੰ, ਲੱਚਰਤਾ ਨੂੰ ਇਹ ਨਹੀਂ ਜਰਦੇ। ਉਹਨਾਂ ਨੂੰ ਸਮਝਾਇਆ ਵੀ ਗਿਆ, ਕੰਚਨ ਕੁਮਾਰੀ ਨਾ ਸਮਝ, ਫਿਰ ਸਿੰਘਾਂ ਨੇ ਸੋਧਾ ਲਾਤਾ। ਬਹੁਤ ਸਾਰੇ ਮਰਡਰ ਹੁੰਦੇ ਨੇ ਪੰਜਾਬ ਦੇ ਹਰ ਰੋਜ਼ ਡੇਲੀ, ਜਾਇਜ਼ ਨਜਾਇਜ਼। ਉਹਨਾਂ ਨੇ ਜੇ ਮਾਰਤੀ ਉਹ ਤੇ ਉਹ ਸਜ਼ਾ ਭੁਗਤ ਲੈਣਗੇ। ਇਹਨਾਂ ਦੇ ਕੀ ਢਿੱਡ ਪੀੜ ਹੁੰਦਾ ਗਾ? ਬਹੁਤ ਕਤਲ ਹੁੰਦੇ ਨੇ, ਉਦੋਂ ਕੋਈ ਕਿਉਂ ਨਹੀਂ ਬੋਲਦਾ? ਹਰ ਰੋਜ਼ ਇੱਥੇ ਧੀਆਂ ਭੈਣਾਂ ਦੇ ਬਲਾਤਕਾਰ ਹੋ ਰਹੇ ਨੇ, ਹਰ ਰੋਜ਼ ਮਰਡਰ ਹੋ ਰਹੇ ਨੇ ਨਜਾਇਜ਼, ਪੁਲਿਸ ਵਾਲੋਂ ਨਜਾਇਜ਼ ਮਾਰਿਆ ਜਾ ਰਿਹਾ। ਨਰਿੰਦਰ ਸਿੰਘ ਜਿਹੜਾ ਉਹ ਨਿਆਣੇ ਤੋਂ ਜਿਹੜਾ ਨਜਾਇਜ਼ ਮਾਰਿਆ ਕਰੰਟ ਲਾ ਲਾ ਕੇ ਪੁਲਿਸ ਨੇ, ਉਹਦੇ ਬਾਰੇ ਨਹੀਂ ਕੋਈ ਬੋਲਿਆ। ਫੜ ਫੜ ਕੇ ਨੌਜਵਾਨ ਮਾਰਤੇ, ਉਹਦੇ ਬਾਰੇ ਨਹੀਂ ਕੋਈ ਬੋਲਿਆ। ਤੇ ਜਦੋਂ ਕੋਈ ਗੰਦ ਪਾਉਣ ਵਾਲਾ, ਪ੍ਰਮੋਟ ਕਰਨ ਵਾਲਾ, ਪੰਜਾਬ ਦੇ ਗੰਦ ਪਾਉਣ ਵਾਲੇ ਨੂੰ ਕੋਈ ਮਾਰ ਦਿੰਦਾ, ਫਿਰ ਬਹੁਤ ਸਾਰੇ ਚੀਕਾਂ ਮਾਰਦੇ ਨੇ ਵੀ ਕਿਉਂ ਮਾਰਤਾ, ਕਿਉਂ ਮਾਰਤਾ। ਜੇ ਉਹਨਾਂ ਨੇ ਮਾਰਤਾ, ਉਹ ਕਿਹੜਾ ਭੱਜ ਗਏ, ਉਹ ਫੜੇ ਜਾਣਗੇ, ਸਜ਼ਾ ਸਜ਼ਾ ਪਾ ਲੈਣਗੇ। ਤੁਹਾਨੂੰ ਕੀ ਬਿਮਾਰੀ ਹੈ, ਤੁਸੀਂ ਕਿਉਂ ਰੌਲਾ ਪਾਈ ਜਾਂਦੇ ਹੋ? ਹੋਰ ਵੀ ਬਥੇਰੇ ਨਜਾਇਜ਼ ਮਾਰੀ ਜਾਂਦੇ ਨੇ, ਸਰਕਾਰ ਮਾਰਦੀ ਹੈ ਨਜਾਇਜ਼। ਸੁਭਦੀਪ ਸਿੰਘ ਸਰਕਾਰ ਨੇ ਮਾਰਤਾ, ਉਦੋਂ ਉਹਨਾਂ ਦੇ ਬੂਥੇ ਕਿਉਂ ਨਹੀਂ ਖੁੱਲੇ?
ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ, ਚਾਰ ਪੰਜ ਨੌਜਵਾਨ, ਉਹ ਇੱਕ ਮੰਤਰੀ ਸੀ ਉੱਥੇ ਦਾ ਲਖੀਮਪੁਰ ਖੀਰੀ ਦਾ, ਉਹਨੇ ਕਾਰ ਥੱਲੇ ਦੇ ਕੇ ਮਾਰਤੇ। ਉਹ ਨਜਾਇਜ਼ ਨਹੀਂ ਮਾਰੇ? ਉਦੋਂ ਇਹਨਾਂ ਦੇ ਬੂਥੇ ਬੰਦ ਸੀ। ਇਹ ਤਾਂ ਖਾਮ ਖਾਂ ਜਦੋਂ ਕੋਈ ਫਸਲ ਬਚਾਉਣੀ ਕਿ ਕਾਂਡ ਮਾਰ ਕੇ ਟੰਗਣਾ ਠੀਕ ਆ, ਸਾਰੀ ਫਸਲ ਬਚ ਜਾਂਦੀ ਆ। ਜਿਨ੍ਹਾਂ ਨੇ ਗੰਦ ਪਾਇਆ ਉਹ ਬਖਸ਼ੇ ਨਹੀਂ ਜਾਣਗੇ। ਤੇ ਸਿੰਘਾਂ ਨੇ ਸੋਧਾ ਲਾਤਾ, ਕੋਈ ਗੱਲ ਨਹੀਂ, ਉਹ ਸਜ਼ਾ ਭੁਗਤ ਲੈਣਗੇ, ਇਹਨਾਂ ਦਾ ਕੀ ਢਿੱਡ ਦੁਖਦਾਗਾ। ਹੁਣ ਰੌਲਾ ਰੌਲਾ ਪਾਉਂਦੇ ਫਿਰਦੇ ਨੇ ਜਿਹੜਾ ਕੋਈ ਪੰਜਾਬ ਦੇ ਮਾਹੌਲ ਨੂੰ ਗੰਧਲਾ ਕਰੂਗਾ। ਇਹ ਜਿਹੜੇ ਹਮਾਇਤ ਕਰਦੇ ਨੇ, ਮੈਂ ਇਹਨਾਂ ਨੂੰ ਕਹਿਣਾ ਉਹਨਾਂ ਦੀਆਂ ਤੁਸੀਂ ਵੀਡ ਜਿਹੜੀ ਵੀਡੀਓ ਆ ਉਹ ਇਕੱਠੀਆਂ ਕਰਕੇ ਦਸ ਵੀਹ ਮਿੰਟ ਆਪਦੇ ਭੈਣ ਭਰਾਵਾਂ ਦੇ ਵਿੱਚ, ਬੱਚੇ ਬੱਚੀਆਂ ਦੇ ਵਿੱਚ ਬਹਿ ਕੇ ਦੇਖਿਓ, ਫੇਰ ਦੱਸਿਓ ਵੀ ਉਹ ਸਹੀ ਸੀ ਗਲਤ ਸੀ। ਯਾਰ ਸਾਡਾ ਇਹ ਪੰਜਾਬ ਆ, ਇੱਥੇ ਅਸੀਂ ਗੰਦ ਨਹੀਂ ਪਾਉਣ ਦੇਣਾ। ਜਿਹੜਾ ਕੋਈ ਗੰਦ ਪਾਊ ਆਪਦੇ ਅਫਸੋਸ ਸਮਝ ਲੇ। ਬਾਕੀ ਦੂਸਰਾ ਇਕੱਲਾ ਉਹਦੇ ਵਿੱਚ ਨਿਰਾਪੁਰਾ ਮਹਿਰੋਂ ਜਾਂ ਉਹਦੇ ਸਾਥੀ ਨਹੀਂ ਹੈਗੇ ਅਨਮੋਲ, ਇਹਦੇ ਸਰਕਾਰ ਦੀ ਜ਼ਿੰਮੇਵਾਰੀ ਵੀ ਆ। ਸਰਕਾਰ ਕਤਲ ਕਰਾਉਣ ਦੇ ਵਿੱਚ ਆਪ ਜ਼ਿੰਮੇਦਾਰ ਆ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਸੇ ਦਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਕਿਸੇ ਨੇ YouTube ਤੇ ਬਣਾ ਰੱਖਿਆ, ਕਿਸੇ ਨੇ Facebook ਤੇ, ਸਾਰੇ ਉਹ ਚਲਾਉਂਦੇ ਨੇ। ਜਦੋਂ ਦਾ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਜਵਾਨੀ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਸ ਟਾਈਮ ਤਾਂ ਸਰਕਾਰ ਉਹਦਾ ਝੱਟ ਪੇਜ ਬੰਦ ਕਰ ਦਿੰਦੀ ਆ, ਉਹਦਾ ਚੈਨਲ ਬੰਦ ਕੀਤਾ ਜਾਂਦਾ। ਜਦੋਂ ਕੋਈ ਇਹ ਲੋਕ ਬਲੌਗਰ ਨੇ ਜਿਹੜੇ ਅਸ਼ਲੀਲਤਾ ਫੈਲਾਉਣ, ਨੰਗੇਜ ਦਿਖਾਉਣ ਸਰੇਆਮ, ਇਹਨਾਂ ਦਾ ਕੋਈ ਪੇਜ ਬੰਦ ਨਹੀਂ ਹੁੰਦਾ, ਇਹਨਾਂ ਦਾ ਕੋਈ ਚੈਨਲ ਬੰਦ ਨਹੀਂ ਹੁੰਦਾ। ਤਾਂ ਹੀ ਫਿਰ ਸਰਕਾਰ ਇਹਦੀ ਭਾਗੀਦਾਰ ਹੈ ਜਾਂ ਨਹੀਂ? ਸਰਕਾਰ ਦਾ ਵੀ ਵੱਡਾ ਰੋਲ ਆ ਉਹਨੂੰ ਮਰਵਾਉਣ ਦਾ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਬਲੌਗਰ ਨੇ, ਜਿਹੜੇ ਗੰਦ ਪਾਉਂਦੇ ਨੇ, ਜਿਹੜੇ ਇਹਨਾਂ ਦੀ ਹਮਾਇਤ ਕਰਦੇ ਨੇ। ਹੁਣ ਕੰਚਨ ਕੁਮਾਰੀ ਤਾਂ ਦਿੱਤੀ ਮਾਰ ਸਿੰਘਾਂ ਨੇ, ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ, ਆਪਦੇ ਬੱਚੇ ਬੱਚਿਆਂ ਨੂੰ ਵੀ ਉਹਦੀ ਜਗ੍ਹਾ ਸੰਭਾਲ ਲੈਣਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਜਿੱਥੇ ਪੰਜਾਬ ਦੀ ਗੱਲ ਆ, ਪੰਜਾਬ ਦੇ ਸਮਾਜ ਦੀ ਗੱਲ ਆਉਂਦੀ ਆ, ਨਵਾਂ ਨਰੋਆ ਸਿਰਜਣ ਵਾਲ ਦੀ, ਉੱਥੇ ਤੁਸੀਂ ਸੰਦ ਨਹੀਂ ਸਾਥ ਨਹੀਂ ਦਿੰਦੇ। ਤੁਸੀਂ ਗਲਤ ਜਿਹੜਾ ਹੈਗਾ ਉਹ ਬੰਦਿਆਂ ਸਾਥ ਦੇਈ ਜਾਂਦੇ ਹੋ। ਤੁਸੀਂ ਰੋਕੋ, ਤੁਸੀਂ ਕਹਿਣਾ ਪਿਆਰ ਨਾਲ ਸਮਝਾ ਲੈਂਦੇ। ਹੁਣ ਵੀ ਬਹੁਤ ਸਾਰੇ ਬਲੌਗਰ ਨੇ, ਉਹਨਾਂ ਨੂੰ ਤੁਸੀਂ ਜਾ ਕੇ ਸਮਝਾ ਲਓ, ਤੁਹਾਨੂੰ ਦੀਂਦੇ ਨਹੀਂ ਹੈਗੇ, ਸਮਝਾਓ ਜਾ ਕੇ ਉਹਨਾਂ ਨੂੰ।
ਇੱਕ ਗੱਲ ਬਾਬਾ ਜੀ ਤੁਹਾਡੀ ਵਾਕਿਆ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਆ ਕੇ ਗੰਦ ਪਾਊਗਾ, ਇਸ ਤਰ੍ਹਾਂ ਅਸ਼ਲੀਲਤਾ ਜਿਹੜੀ ਫੈਲਾਊਗਾ, ਉਸ ਨੂੰ ਜਿਹੜਾ ਰੋਕਣਾ ਉਹ ਸਿੰਘਾਂ ਦਾ ਵਾਕਿਆ ਜਿਹੜਾ ਮੁੱਢਲਾ ਫਰਜ਼ ਧਰਮ ਹੈ, ਕਿਉਂਕਿ ਸਾਡੀ ਜਿਹੜੀ ਇਹ ਧਰਤੀ ਹੈ ਇੱਥੇ ਸਰਬ ਧਰਮ ਦਾ ਸਤਿਕਾਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਬਹੁਤ ਸਾਰਾ ਜਿਹੜਾ ਖੂਨ ਡੁੱਲਿਆ ਸ਼ਹੀਦਾਂ ਦੀ ਧਰਤੀ ਹੈ। ਪਰ ਇਹ ਜਿਹੜੇ ਲੋਕ ਅੱਜ ਕੱਲ੍ਹ ਬੋਲ ਰਹੇ ਨੇ, ਜਿਹੜੇ ਵਿਦਵਾਨ ਬਣ ਰਹੇ ਨੇ, ਲਾਈਵ ਹੋ ਕੇ ਪੰਜ ਚਾਰ ਮਿੰਟ ਦਾ ਲਾਈਵ ਕਰ ਦਿੰਦੇ ਨੇ, ਬੋਲ ਦਿੰਦੇ ਨੇ ਕਿ ਜੇ ਕਿਸੇ ਨੂੰ ਕੋਈ ਡਰ ਹੈ ਅੰਮ੍ਰਿਤਪਾਲ ਮਹਿਰੋਂ ਤੋਂ ਜਾਂ ਇੱਦਾਂ, ਉਹ ਸਾਡੇ ਕੋਲੋਂ ਆ ਜਾਣਾ। ਪਰ ਇਹਨਾਂ ਲੋਕਾਂ ਨੂੰ ਇਹ ਵੀ ਤਾਂ ਦੇਖਣਾ ਚਾਹੀਦਾ ਨਾ, ਜਦੋਂ ਕੋਈ ਪੰਜਾਬ ਦੇ ਵਿੱਚ ਚੰਗਾ ਕੰਮ ਕਰਦਾ, ਬਹੁਤ ਸਾਰੇ ਇੱਦਾਂ ਦੇ ਚਿਹਰੇ ਨੇ, ਸੁਰੇਸ਼ ਸਿੰਘ ਖਾਲਸਾ ਲੈ ਲਓ, ਉਹ ਕਿਸੇ ਦੇ ਘਰੇ ਕੰਮ ਕਰਦਾ ਸੀ, ਪਰ ਜਦੋਂ ਗੁਰੂ ਦੇ ਲੜ ਲੱਗਿਆ, ਰੱਬ ਦਾ ਨਾਮ ਜਪਣ ਲੱਗਿਆ, ਪਰ ਉਸ ਨੂੰ ਪੰਜਾਬੀਆਂ ਨੇ, ਇਹ ਸਾਰੇ ਹੀ ਪੰਜਾਬੀ ਭਾਈਚਾਰੇ ਨੇ ਉਹਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਇਆ। ਉਸਦੇ ਵੀਡੀਓ ਵੀ ਸ਼ੇਅਰ ਕੀਤੀਆਂ ਨੇ, ਅੱਜ ਵਧੀਆ ਪੈਸੇ ਵੀ ਕਮਾ ਰਿਹਾ, ਸਾਰੇ ਲੋਕ ਉਹਨੂੰ ਸਰਾਉਂਦੇ ਨੇ, ਐਪਰੀਸ਼ੀਏਟ ਕਰਦੇ ਨੇ। ਇਹ ਕਿਉਂ ਨਹੀਂ ਇਹਨਾਂ ਨੂੰ ਦਿਖਦਾ ਜੀ ਇੱਦਾਂ ਲੋਕਾਂ ਨੂੰ?
ਇਹ ਤਾਂ ਚੰਗਾ ਕੰਮ ਤਾਂ ਨੇ ਦੇਖਣਾ ਨਹੀਂ, ਤਾਂ ਗੰਦ ਪਾਉਣਾ ਪੰਜਾਬ ਦੇ, ਰੱਜ ਕੇ ਗੰਦ ਪਾ ਰਹੇ ਨੇ ਇਹ। ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਮਾਹੌਲ ਨੂੰ ਇਹ ਖਰਾਬ ਕਰਦੇ ਨੇ ਜਿਹੜੇ ਤੁਰੇ ਫਿਰਦੇ ਨੇ ਇਹ ਸਾਰੇ ਲੋਕ। ਤੇ ਦੇਖੋ, ਪੰਜਾਬ ਆ ਗੁਰਾਂ ਦੇ ਨਾਂ ਤੇ ਵਸਦਾ, ਪੰਜਾਬ ਦੇ ਅਣਖੀ ਲੋਕ ਨੇ, ਗੈਰਤਮੰਦ ਨੇ। ਆ ਪਿਛਲੇ ਦਿਨ ਇੱਕ ਜਿਹੜਾ ਸੀਗਾ ਬਜ਼ੁਰਗ, ਉਹਨੇ ਆਪਦੀ ਕੁੜੀ ਮਾਰਤੀ। ਹਫ਼ਤੇ ਦੀ ਗੱਲ ਆ, ਬਹੁਤ ਵੀਡੀਓ ਆਈ ਆ।
ਜੀ ਜੀ।
ਨਾਲ ਹੀ ਉਹਨੇ ਦਾ ਪ੍ਰੇਮੀ ਆਇਆ ਸੀ ਮਿਲਣ ਵਾਸਤੇ, ਉਹ ਵੀ ਮਾਰਤਾ। ਕਿਉਂ ਮਾਰਿਆ ਉਹਨੇ? ਉਹਦੇ ਵਿੱਚ ਅਣਖ ਸੀ, ਉਹਦੇ ਵਿੱਚ ਗੈਰਤ ਸੀ, ਉਹ ਦੇਖ ਨਹੀਂ ਸੀਗਾ, ਦੋਨੇ ਮਾਰਤੇ, ਜਾ ਕੇ ਥਾਣੇ 'ਚ ਪੇਸ਼ ਹੋ ਗਿਆ। ਜਿਹੜਾ ਕੋਈ ਬੇਸ਼ਰਮ ਬੰਦਾ ਹੋਊਗਾ, ਜਿਹੜੇ ਆਪਦੇ ਧੀਆਂ ਪੁੱਤਾਂ ਦੀ ਕਮਾਈ ਖਾਊਗਾ, ਉਹ ਉਹ ਨਹੀਂ ਬੋਲਦਾ। ਗੈਰਤਮੰਦ ਅਣਖ ਵਾਲੇ ਲੋਕ ਕਦੇ ਜਰਦੇ ਨਹੀਂ ਹੁੰਦੇ। ਇਸ ਕਰਕੇ ਜਿਹੜੇ ਪੰਜਾਬ ਦੇ ਬਹਾਦਰ ਲੋਕ ਨੇ, ਕੋਈ ਵੀ ਧਰਮ ਦਾ ਇੱਥੇ ਪੰਜਾਬ ਦੇ ਵਿੱਚ ਵੱਸਦਾ, ਚਾਹੇ ਹਿੰਦੂ ਆ ਉਹ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਉਹ ਪੰਜਾਬ ਸਿੱਖ ਆ, ਉਹ ਕਦੇ ਵੀ ਇਹ ਬਰਦਾਸ਼ਤ ਨਹੀਂ ਕਰੂਗਾ ਵੀ ਇੱਥੇ ਲੱਚਰਤਾ ਫੈਲੇ, ਇੱਥੇ ਅਸ਼ਲੀਲਤਾ ਫੈਲੇ ਘਰ ਘਰ ਦੇ ਵਿੱਚ। ਤੇ ਜਿਹੜੇ ਬੰਦੇ ਨੇ ਇਹ ਅਸ਼ਲੀਲਤਾ ਦੇ ਹੱਕ ਦੇ ਵਿੱਚ ਨੇ, ਜਿਹੜੇ ਇਹਦੇ ਪ੍ਰਮੋਟ ਕਰ ਰਹੇ ਨੇ, ਇਹਦਾ ਮਤਲਬ ਇਹ ਸਾਡੇ ਸਮਾਜ ਨੂੰ ਗੰਦਲਾ ਖਾਣਾ ਚਾਹੁੰਦੇ ਨੇ। ਅਸੀਂ ਕਹਿਣਾ ਚਾਹੁੰਦੇ ਵੀ ਇੱਥੇ ਇਹ ਸਾਰਾ ਕੁਝ ਸਰਕਾਰ ਬੰਦ ਕਰੇ, ਇਹਨਾਂ ਦੇ ਜਿਹੜੇ ਚੈਨਲ ਨੇ, ਪੇਜ ਨੇ, ਉਹ ਬੰਦ ਹੋਣੇ ਚਾਹੀਦੇ ਨੇ।
ਤਾਂ ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਬਹੁਤ ਸਾਰੇ ਚੈਨਲਾਂ ਤੇ। ਇੱਕ ਭੈਣ ਦੇ ਵੱਲੋਂ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਨੇ। ਉਸ ਭੈਣ ਦੇ ਵੱਲੋਂ ਜਿਹੜੇ ਹਰਜੀਤ ਸਿੰਘ ਰਸੂਲਪੁਰ ਨੇ, ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, ਐਫ ਆਈ ਆਰ the copy ਵੀ ਉਹਨਾਂ ਦੇ ਵੱਲੋਂ ਦਿਖਾਈ ਗਈ ਹੈ ਜੀ। ਉਹਨਾਂ ਨੇ ਭੈਣ ਦੇ ਵੱਲੋਂ ਕਿਹਾ ਗਿਆ ਕਿ ਇਸ ਨੇ ਮੇਰੇ ਨਾਲ ਜਿਹੜਾ ਰੇਪ ਕੀਤਾ, ਬਕਾਇਦਾ ਇਸ ਦੇ ਉੱਪਰ ਪਰਚਾ ਕੱਟਿਆ ਹੋਇਆ, ਕੋਈ ਉਸ ਦੇ ਉੱਪਰ ਕਾਰਵਾਈ ਨਹੀਂ ਹੋਈ। ਦੂਜੇ ਪਾਸੇ ਹਰਜੀਤ ਸਿੰਘ ਰਸੂਲਪੁਰ ਲੋਕਾਂ ਨੂੰ ਕਹਿੰਦੇ ਫਿਰਦੇ ਨੇ ਕਿ ਜੇਕਰ ਕਿਸੇ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਤੋਂ ਖਤਰਾ ਹੈ, ਉਹ ਮੇਰੇ ਕੋਲੇ ਆਓ, ਮੇਰੀ ਸ਼ਰਨ ਲਵੋ ਆ ਕੇ, ਅਸੀਂ ਉਹਦੇ ਨਾਲ ਖੜ੍ਹੇ ਆ ਮੋਢੇ ਨਾਲ ਮੋਢਾ ਜੋੜ ਕੇ। ਕੀ ਲੱਗਦਾ ਬਾਬਾ ਜੀ, ਜਦੋਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਪਰ ਆਪ ਹੀ ਬਹੁਤ ਧੱਬੇ ਲੱਗੇ ਹੋਏ ਨੇ, ਕਿਉਂਕਿ ਉਹਨਾਂ ਦੇ ਉੱਪਰ ਛਿਆਹਠ ਛਿਹੱਤਰ ਦਾ ਪਰਚਾ, ਉਹ ਭੈਣ ਲਗਾਤਾਰ ਇੰਟਰਵਿਊਜ਼ ਤੇ ਇੰਟਰਵਿਊ ਦੇ ਰਹੀ ਹੈ, ਬਹੁਤ ਸਾਰੇ ਚੈਨਲਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ, ਤਾਂ ਪਰ ਦੂਜੇ ਪਾਸੇ ਉਸ ਤਰ੍ਹਾਂ ਦੇ ਲੋਕ ਹੈ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜਾ ਕੰਮ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ ਉਹ ਬਹੁਤ ਗਲਤ ਕਰਿਆ, ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀ, ਪਰ ਆਪਣੇ ਉੱਪਰ ਉਹਨਾਂ ਦੇ ਉੱਪਰ ਜਿਹੜੇ ਇਸ ਤਰ੍ਹਾਂ ਦੇ ਸੰਗੀਨ ਜਿਹੜੇ ਆਰੋਪ ਹੈ, ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਉਹਨਾਂ ਦੀ ਹੁਣ ਕਾਰਗੁਜ਼ਾਰੀ ਜਿਹੜੀ ਉਹ ਕਰ ਰਹੇ ਨੇ, ਮਿੰਟ ਪਿੱਛੋਂ ਜਿਹੜੇ ਲਾਈਵ ਹੋ ਜਾਂਦੇ ਨੇ ਉਹ?
ਉਹ ਜਿਹੜਾ ਦਲਾਲ ਆਪਣੇ ਰਸੂਲਪੁਰੀ ਆ, ਦਲਾਲ ਆ, ਉਹ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਉਹ ਆਰ ਐਸ ਐਸ ਦਾ ਕੁੱਤਾ ਗਾ, ਉਹ ਉਹ ਆ ਬਲਾਤਕਾਰੀ ਆ। ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ? ਕਿਸੇ ਧੀ ਭੈਣ ਦਾ ਕੀ ਉਹ ਸਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ? ਉਹ ਤਾਂ ਆਪ ਧੀਆਂ ਭੈਣਾਂ ਦਾ ਰੇਪ ਕਰਦਾ। ਉਹ ਤੇ ਨਰਿੰਦਰ ਕੌਰ ਇਲਜ਼ਾਮ ਸਰੇਆਮ ਲਾ ਰਹੀ ਆ, ਉਹਦੇ ਕਾਪੀ ਆ ਉਹਦੇ ਕੋਲੇ, ਐਫ ਆਈ ਦਰਜ ਆ ਉਹਦੀ। ਭਾਜਪਾ ਦੇ ਨਾਲ ਸਰਕਾਰ ਨਾਲ ਗੱਠਬੰਧ ਆ, ਤਾਂ ਨਹੀਂ ਉਹਨੂੰ ਪੁਲਿਸ ਫੜਦੀ। ਉਹ ਚਾਰ ਪੰਜ ਸਾਲਾਂ ਤੋਂ ਵਿਚਾਰੀ ਭਟਕਦੀ ਫਿਰਦੀ, ਕਈ ਵਾਰੀ ਸਾਡੇ ਕੋਲੇ ਆਈ ਆ ਹੁਣ, ਬਹੁਤ ਸਾਰੀਆਂ ਉਹਦੇ ਵੀਡੀਓ ਵਾਲੇ। ਉਹ ਕੀ ਬੋਲ ਸਕਦਾ? ਉਹ ਕਿਸੇ ਨੂੰ ਕੀ ਛਤਰੀ ਦੇ ਸਕਦਾ ਵੀ ਤੁਸੀਂ ਆਓ ਸੁਰੱਖਿਆ? ਜਿਹੜਾ ਆਪ ਬਲਾਤਕਾਰੀ ਹੋਵੇ ਉਹ ਨਹੀਂ ਸੇਧ ਦੇ ਸਕਦਾ। ਉਹਨੇ ਤਾਂ ਫਿਰ ਬਲਾਤਕਾਰੀ ਨੇ ਤਾਂ ਜਿਹੜਾ ਗੰਦ ਪਾਊਗਾ ਉਹਦੀ ਪ੍ਰਮੋਟ ਕਰਨੀ ਆ, ਚੰਗੇ ਪਾਸੇ ਨਹੀਂ ਉਹ ਕਰ ਸਕਦਾ। ਉਹਨੇ ਸਿੰਘਾਂ ਦਾ ਬਾਣਾ ਪਾਇਆ ਹੋਇਆ, ਉਹ ਨਕਲੀ ਬੰਦਾ।
ਉਹ ਉਹ ਤਾਂ ਨਹਾਉਂਦਾ ਨਹੀਂ ਕਈ ਕਈ ਦਿਨ, ਉਹ ਸੁਰਤ ਨਹੀਂ ਆਉਂਦੀ। ਉਹ ਬਿਲਕੁਲ ਸਿੰਘਾਂ ਨਹੀਂ ਉਹਨੂੰ ਇੱਕ ਲਿਖਦਾ ਸਿੱਖ ਬੁੱਧੀਜੀਵੀ, ਉਹ ਸਿੱਖ ਬੁੱਧੀ, ਉਹ ਤਾਂ ਮੰਦ ਬੁੱਧੀ ਬੰਦਾ। ਇਹ ਜਿਹਨੂੰ ਸੁਣਨੀ ਚਾਹੀਦਾ। ਤੁਸੀਂ ਕਮੈਂਟ ਪੜਿਆ ਕਰੋ, ਜਦੋਂ ਜੁੱਤੀਆਂ ਪੈਂਦੀਆਂ, ਲੋਕ ਮਾਰਦੇ ਨੇ ਨਾ ਭਿਉਂ ਭਿਉਂ ਕੇ, ਗਾਲਾਂ ਕੱਢਦੇ ਨੇ, ਲਿਖਦੇ ਨੇ ਉਹਦੇ ਬਾਰੇ। ਜਿਹੜੇ ਚੰਗੇ ਕੰਮ ਕਰੂ ਉਹਨੂੰ ਚੰਗੀ ਸਲਾਹ ਨਾਲ ਲੋਕ ਕਰਦੇ ਨੇ।
ਜੀ
ਮੈਂ ਸਾਰੇ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਵੀ ਉਹ ਬੋਲਦਾ, ਤੁਸੀਂ ਆਪ ਹੀ ਕਮੈਂਟਾਂ ਕਰਕੇ ਉਹਨੂੰ ਆਪ ਹੀ ਹਾਰ ਪਾ। ਸਾਰੇ ਲੋਕਾਂ ਦਾ ਧੰਨਵਾਦ ਆ ਜਿਹੜੇ ਸਿੰਘਾਂ ਦੇ ਹੱਕ ਦੇ ਵਿੱਚ ਖੜਦੇ ਨੇ। ਅਸੀਂ ਯੋਧਿਆਂ ਦੇ ਹੱਕ ਦੇ ਵਿੱਚ ਖੜੇ ਆ, ਖੜੇ ਰਹਾਂਗੇ ਹਮੇਸ਼ਾ। ਜਿਹੜਾ ਕੋਈ ਪੰਜਾਬ ਨੂੰ ਬਰਬਾਦ ਕਰਨ ਕਰਨ ਗੱਲ ਕਰਦਾ ਨਾ, ਅਸੀਂ ਉਹਦਾ ਵਿਰੋਧ ਹਰ ਟਾਈਮ ਕਰਾਂਗੇ।
ਬਿਲਕੁਲ। ਇੱਕ ਹੋਰ ਹੈ ਜਿਹੜਾ ਇਸ ਮਾਮਲੇ ਨੂੰ ਹੋਰ ਪਾਸੇ ਦੀ ਰੰਗਤ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੂਟਾ ਸਿੰਘ ਦੇ ਵੱਲੋਂ ਲਾਈਵ ਹੋ ਕੇ ਕਿਹਾ ਜਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਉਹ ਕੰਚਨ ਕੁਮਾਰੀ ਦੇ ਨਾਲ ਪਹਿਲਾਂ ਰੇਪ ਕੀਤਾ ਗਿਆ, ਉਸ ਦੀ ਜਿਹੜੀ ਜਾਂਚ ਹੈ ਜ਼ਰੂਰ ਹੋਣੀ ਚਾਹੀਦੀ। ਪਰ ਪੁਲਿਸ ਨੇ ਵੀ ਇਹ ਪੱਖ ਜ਼ਰੂਰ ਰੱਖਿਆ ਕਿ ਜੇਕਰ ਉਸ ਦੇ ਨਾਲ ਰੇਪ ਹੋਇਆ, ਉਹ ਕਾਨੂੰਨ ਦਾ ਵਿਸ਼ਾ, ਉਹ ਕਾਨੂੰਨ ਹੈ, ਉਸ ਚੀਜ਼ ਨੂੰ ਆਪੇ ਜਿਹੜਾ ਸਪਸ਼ਟ ਕਰੂਗਾ। ਉਹ ਉਸ ਦੀ ਜਿਹੜੀ ਪੂਰੀ ਤਰ੍ਹਾਂ ਤਹਿਕੀਕਾਤ ਹੈ, ਉਹ ਜਿਹੜੀ ਉਧਰੋਂ ਰਿਪੋਰਟ ਮੈਡੀਕਲ ਆਣੀ ਉਸ ਦੇ ਵਿੱਚ ਆ ਜਾਣਾ। ਪਰ ਬੂਟਾ ਸਿੰਘ ਵਰਗੇ ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਜਿਹੜੀ ਹੈ ਗੱਲ ਨੂੰ ਮੂਹਰੇ ਲਿਆਂਦਾ ਜਾ ਰਿਹਾ ਕਿ ਰੇਪ ਹੋਇਆ, ਰੇਪ ਹੋਇਆ, ਪਰ ਆਪ ਤਾਂ ਉਹ ਵਿਦੇਸ਼ ਦੇ ਵਿੱਚ ਬੈਠਾ। ਜੇਕਰ ਉਸ ਨੂੰ ਇੰਨੀ ਹਮਦਰਦੀ ਸੀ ਕੰਚਨ ਕੁਮਾਰੀ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਉਹ ਉਹਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਆਪ ਇੱਧਰ ਕਿਉਂ ਨਹੀਂ ਆ ਜਾਂਦਾ? ਉਹ ਬਾਰ-ਬਾਰ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਲਾਈਵ ਹੋ ਕੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਉਸ ਦਾ ਪਹਿਲਾਂ ਜਿਹੜਾ ਸਿੰਘਾਂ ਦੇ ਵੱਲੋਂ ਰੇਪ ਕੀਤਾ ਗਿਆ।
ਇਹ ਜਿਹੜੇ ਬੂਟੇ ਵਰਗੇ, ਰਸੂਲਪੁਰੀ ਵਰਗੇ, ਹੋਰ ਪੰਜ ਚਾਰ ਹੈਗੇ ਨੇ, ਇਹ ਸਾਰੇ ਲੰਡੂ ਬੰਦੇ ਨੇ। ਇਹ ਸਿੱਖੀ ਦੇ ਹਮੇਸ਼ਾ ਜਿਹੜੇ ਯੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ। ਉਹ ਐਸੀ ਤੈਸੀ ਕਰਾਉਂਦਾ, ਐਵੇਂ ਬਕਵਾਸ ਮਾਰੀ ਜਾਂਦਾ, ਰੇਪ ਕਰਤਾ। ਉਹਦਾ ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰੱਖਿਆ ਸੀ। ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਗੋਲਕ ਚੋਰ ਆ, ਉਹਦੀ ਵੀਡੀਓ ਆ, ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਰਾਜ ਦੇ, ਉਹ ਸ਼ਰਮ ਹੋਊਗੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹ ਜਿਹੇ ਜਿਹੜੇ ਲੋਕ ਨੇ, ਆਪ ਹੀ ਲੋਕ ਜਿਹੜੇ ਉਹ ਦੱਸ ਦਿੰਦੇ ਨੇ। ਦੂਜੇ ਪਾਸੇ ਐਸ ਐਸ ਪੀ ਸਾਹਿਬ ਆ ਜਿਹੜੀ ਬਠਿੰਡੇ ਦੀ ਆ, ਉਹਨੇ ਵੀ ਇਹ ਸਪਸ਼ਟ ਕਰਤਾ ਵੀ ਹਜੇ ਕੋਈ ਗੱਲਬਾਤ ਹੋਈ ਹੋਈ ਕੋਈ ਨਹੀਂ ਹੈਗੀ।
ਜੀ ਬਿਲਕੁਲ।
ਉਹ ਐਵੇਂ ਉਹ ਤੇ ਵੀ ਜਿਹੜੀ ਹੈਗੀ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਇਹਨਾਂ ਤੇ ਹੋਈ ਆ ਨਾ, ਜਿਹੜਾ ਕਿਸੇ ਤੇ ਉਹ ਕਰਦਾ ਉਹਨੂੰ ਐਵੇਂ ਦੂਸ਼ਣ ਆਪਦੇ ਕੋਲੋਂ ਹੀ ਲਾਈ ਜਾਂਦਾ। ਹਜੇ ਉਹ ਦੋਸ਼ੀ ਵੀ ਹੈ ਨਹੀਂ, ਹਜੇ ਉਹ ਜਾਂਚ ਦਾ ਵਿਸ਼ਾ, ਇਹਦਾ ਜਾਂਚ ਕੋਰਟ ਤੈਅ ਕਰੂਗਾ ਉਹਨਾਂ ਨੂੰ ਸਜ਼ਾ ਹੋਣੀ ਹੈ ਕਿ ਬਰੀ ਕਰਨਾ।
ਜੀ ਬਿਲਕੁਲ। ਇੱਕ ਮੀਕਾ ਸਿੰਘ ਨੇ ਪਟਿਆਲਾ ਤੋਂ, ਦਲੇਰ ਮਹਿੰਦੀ ਦੇ ਬ੍ਰਦਰ ਨੇ, ਬਾਲੀਵੁੱਡ ਦੇ ਵਿੱਚ ਕਲਾਕਾਰ ਤੇ ਐਕਟਰ ਨੇ, ਉਹਨਾਂ ਦੇ ਵੱਲੋਂ ਵੀ ਅੱਜ ਇੰਸਟਾਗ੍ਰਾਮ ਤੇ ਜਿਹੜੀ ਲਾਈਵ ਹੋ ਕੇ ਇੱਕ ਵੀਡੀਓ ਪਾਈ ਗਈ ਹੈ। ਉਸ ਦੇ ਵਿੱਚ ਵੀਡੀਓ ਦੇ ਵਿੱਚ ਕਿਹਾ ਗਿਆ ਕਿ ਅੰਮ੍ਰਿਤਪਾਲ ਨੂੰ ਕੋਈ ਅਧਿਕਾਰ ਨਹੀਂ ਸੀ ਕਿਸੇ ਦੀ ਜਾਨ ਲੈਣ ਦਾ, ਉਸਨੇ ਕਿਉਂ ਮਾਰਿਆ ਸੀ, ਉਹ ਕੁਝ ਗਲਤ ਨਹੀਂ ਕਰ ਰਹੀ ਸੀ। ਇਹ ਪਰ ਥੱਲੇ ਲੋਕਾਂ ਦੇ ਵੱਲੋਂ ਕਮੈਂਟਾਂ ਦੀ ਜਿਹੜੀ ਝੜੀ ਲਗਾਈ ਜਾ ਰਹੀ ਹੈ ਵੀ ਤੁਸੀਂ ਤਾਂ ਆਪ ਬਾਲੀਵੁੱਡ ਦੇ ਵਿੱਚ ਜਿਹੜੀਆਂ ਨਿਰਵਸਤਰ ਕੁੜੀਆਂ ਨਚਾਉਂਦੇ ਹੋ, ਤੁਸੀਂ ਤਾਂ ਕਲਚਰ ਖਰਾਬ ਕਰਨ ਦੇ ਵਿੱਚ ਮੋਹਰੀ ਹੋ, ਉੱਪਰੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਨੂੰ ਵਾਈਟਾਂ ਦੇ ਰਹੇ ਹੋ, ਇਸ ਤਰ੍ਹਾਂ ਲਾਈਵ ਹੋ ਕੇ ਤੁਸੀਂ ਬੋਲ ਰਹੇ ਹੋ। ਦੂਜੇ ਪਾਸੇ ਮੀਕਾ ਸਿੰਘ ਦੇ ਉੱਪਰ ਆਪਣੇ ਉੱਪਰ ਵੀ ਜਿਹੜੇ ਆਰੋਪ ਲੱਗੇ ਹੋਏ ਸੀਗੇ ਦੁਬਈ ਦੇ ਵਿੱਚ ਇੱਕ ਛੇੜਛਾੜ ਮਾਮਲੇ ਦੇ ਵਿੱਚ ਇਹਨਾਂ ਦਾ ਜਿਹੜਾ ਨਾਮ ਆ ਗਿਆ ਸੀ, ਥੱਲੇ ਲੋਕਾਂ ਦੇ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਜਾਂਦੇ ਨੇ ਕਿ ਮੀਕਾ ਆਪ ਕਿੰਨਾ ਕੁ ਦੁੱਧ ਦਾ ਧੋਤਿਆ ਹੋਇਆ, ਅੱਜ ਜਿਹੜਾ ਲਾਈਵ ਹੋ ਕੇ ਇਸ ਤਰ੍ਹਾਂ ਦੀਆਂ ਸਲਾਹਾਂ ਦੇ ਰਿਹਾ ਹੈ ਤੇ ਅੰਮ੍ਰਿਤਪਾਲ ਮਹਿਰੋਂ ਹੋਣਾ ਦੇ ਪ੍ਰਤੀ ਜਿਹੜਾ ਗੰਦ ਬਕ ਰਿਹਾ।
ਦੇਖੋ, ਜਿਹੜੇ ਜਿਨ੍ਹਾਂ ਦੀ ਮਾਨਸਿਕਤਾ ਕਮਜ਼ੋਰ ਆ ਨਾ, ਘਟੀਆ ਹੋ ਗਈ, ਜਿਹੜੇ ਲੱਚਰਤਾ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ, ਅਸ਼ਲੀਲਤਾ ਫੈਲਾਉਣਾ ਚਾਹੁੰਦੇ ਨੇ, ਇਹੀ ਬੰਦੇ ਨੇ ਸਾਰੇ। ਉਹਨਾਂ ਨੇ ਫਿਰ ਇਹੋ ਜਿਹਾ ਗੰਦ ਦਾ ਹੀ ਸਾਥ ਦੇਣਾ, ਚੰਗੇ ਕੰਮ ਵਾਲਿਆਂ ਦਾ ਉਹ ਸਾਥ ਨਹੀਂ ਦਿੰਦੇ ਹੈਗੇ। ਲੋਕ ਸਾਰਾ ਕੁਝ ਜਾਣਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਕੌਣ ਕਿੱਥੇ ਖੜਾ ਸੀ, ਫਿਰ ਉਹਦਾ ਲੋਕ ਆਪ ਹੀ ਜਵਾਬ ਦੇਈ ਜਾਂਦੇ ਨੇ ਕਮੈਂਟਾਂ ਦੇ ਵਿੱਚ, ਉਹ ਦੱਸਦੇ ਨੇ ਵੀ ਤੂੰ ਕੀ ਕਰਦਾ ਰਿਹਾ। ਹੁਣ ਤੱਕ ਇਹਨਾਂ ਨੇ ਲੱਚਰਤਾ ਹੀ ਫੈਲਾਈ ਆ, ਅਸ਼ਲੀਲਤਾ ਹੀ ਫੈਲਾਈ ਆ ਮੀਕੇ ਵਰਗਿਆਂ ਨੇ, ਇਹ ਵੀ ਗੰਦ ਦਾ ਟੋਕਰਾ ਹੀ ਨੇ। ਕੋਈ ਨਹੀਂ, ਸਮਾਂ ਆਊਗਾ, ਸਾਰਿਆਂ ਨਾਲ ਹਿਸਾਬ ਕਿਤਾਬ ਹੋਊਗਾ, ਸਮੇਂ ਦੀ ਉਡੀਕ ਕਰੋ। ਅਸੀਂ ਹੁਣ ਇਹ ਸਾਰੇ ਕਹਿੰਦੇ ਨੇ ਵੀ ਮਾਰਨਾ ਨਹੀਂ ਸੀ, ਤੇ ਹੁਣ ਅਸੀਂ ਤਾਂ ਨਹੀਂ ਕਿਸੇ ਨੂੰ ਮਾਰਦੇ। ਅਸੀਂ ਕਾਨੂੰਨੀ ਤੌਰ ਤੇ ਇਹਨਾਂ ਦੇ ਜਿਨ੍ਹਾਂ ਦੇ ਸਾਰੇ ਚੈਨਲ ਨੇ ਹੁਣ ਤਕੜੇ ਹੋ ਜਾਣ, ਇਹ ਦਸ ਦਿਨਾਂ ਦੇ ਵਿੱਚ ਰਿਹਾਟ ਕਢਾ ਦਿਆਂਗੇ ਇਹਨਾਂ ਦੇ। ਅਸੀਂ ਹੁਣ ਕਰਾਂਗੇ ਕਾਰਵਾਈ, ਭੱਜਣ ਨਹੀਂ ਕਿਸੇ ਨੂੰ ਦਿੰਦੇ ਜਿਹੜੇ ਬੋਲਦੇ ਨੇ। ਸਭ ਦੇ ਜਿਹੜਾ ਕਾਨੂੰਨੀ ਪੰਜਾ ਉਹ ਚੱਲੂਗਾ। ਹੁਣ ਦੱਸਾਂਗੇ ਇਹਨੂੰ ਵੀ ਹੁਣ ਤੱਕ ਤਾਂ ਚੁੱਪ ਬੈਠੇ ਸੀ, ਹੁਣ ਸਾਰਿਆਂ ਸ਼ਿਕੰਜੇ ਕਸੇ ਜਾਣਗੇ।
ਇਹ ਇਹ ਜਿਹੜੇ ਇਹ ਸਾਰੇ ਇਹ ਜਦੋਂ ਇਹ ਸਾਰੇ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਵਿੱਚ ਜਿਹੜਾ ਮਾਫੀਆ ਦਾ ਸਿਲਸਿਲਾ, ਮਾਫੀਆ ਮੰਗਣ ਦਾ, ਉਹ ਲਗਾਤਾਰ ਜਾਰੀ ਆ। ਬਹੁਤ ਸਾਰੇ ਬਲੌਗਰ ਨੇ, ਬਹੁਤ ਸਾਰੇ ਜਿਹੜੇ ਵੈਬ ਸੀਰੀਜ਼ ਬਣਾਉਣ ਵਾਲੇ ਨੇ ਜਾਂ ਸ਼ਾਰਟ ਮੂਵੀਆਂ ਬਣਾਉਣ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਇਹ ਮਾਫੀਆ ਦੀਆਂ ਕਾਫੀ ਵੀਡੀਓ ਜਿਹੜੀਆਂ ਸਾਹਮਣੇ ਆ ਗਈਆਂ ਨੇ। ਬਾਬਾ ਜੀ, ਇਸ ਤਰ੍ਹਾਂ ਲੱਗਦਾ ਕਿ ਜੇਕਰ ਪਹਿਲਾਂ ਹੀ ਸਰਕਾਰ ਇਸ ਤਰ੍ਹਾਂ ਦਾ ਕੋਈ ਕਦਮ ਚੱਕਦਾ, ਪੁਲਿਸ ਪ੍ਰਸ਼ਾਸਨ ਇਸ ਤਰ੍ਹਾਂ ਦਾ ਕੋਈ ਕਦਮ ਚੱਕਦਾ, ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਹੁਣਾਂ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ। ਇਹ ਇਹ ਜਿਹੜਾ ਗੰਦ ਪਾਉਣ ਵਾਲੇ ਜਾਂ ਗੰਦ ਪ੍ਰਮੋਟ ਕਰਨ ਵਾਲੇ, ਇਹਨਾਂ ਨੂੰ ਵੀ ਜਿਹੜੀ ਆ ਉਹ ਨੱਥ ਪੈ ਜਾਣੀ ਸੀ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹਦਾ ਕਤਲ ਦੇ ਮਾਮਲੇ ਦੇ ਵਿੱਚ ਇਹਦੇ ਵਿੱਚ ਸਰਕਾਰ ਵੀ ਉਨੀ ਹਿੱਸੇਦਾਰੀ ਆ। ਜੇ ਸਰਕਾਰ ਉਹਨਾਂ ਦੇ ਪੇਜ ਬੰਦ ਕਰਦੇ ਨਾ ਉਹ ਲੱਚਰਤਾ ਫੈਲਾਉਣ, ਉਹਨਾਂ ਦੇ ਕਾਨੂੰਨੀ ਕਾਰਵਾਈ ਵੀ ਹੋਵੇ। ਅੱਜ ਕੋਈ ਕਿਸੇ ਨੂੰ ਕੋਈ ਟੱਚ ਕਰ ਦਿੰਦਾ, ਉਹਦੇ ਉੱਤੇ ਪਰਚਾ ਹੋ ਜਾਂਦਾ, ਉਹਨੂੰ ਜੇਲ੍ਹ ਸਿੱਟ ਦਿੱਤਾ ਜਾਂਦਾ, ਤੇ ਇਹਨਾਂ ਲੋਕਾਂ ਉੱਤੇ ਕਿਉਂ ਪਰਚਾ ਨਹੀਂ ਹੁੰਦਾ? ਇਹਨਾਂ ਦੇ ਕਿਉਂ ਨਹੀਂ ਚੈਨਲ ਬੰਦ ਹੁੰਦੇ? ਇਸ ਕਰਕੇ ਸਰਕਾਰ ਨੂੰ ਇਹਨਾਂ ਦੇ ਤੁਰੰਤ ਕਾਰਵਾਈ ਕਰਕੇ ਸਾਰੇ ਚੈਨਲ ਬੰਦ ਕਰਨੇ ਚਾਹੀਦੇ ਨੇ, ਇਹਨਾਂ ਦੇ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਫਿਰ ਦੁਬਾਰੇ ਕਾਂਡ ਨਾ ਹੋਵੇ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਧੰਨਵਾਦ ਜੀ।